ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ। ਅੱਜ ਨਾਨਕਮਤਾ ਸਾਹਿਬ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸਾਡੇ ਨਾਲ ਨੇ ਭਾਈ ਰਣਜੀਤ ਸਿੰਘ ਜੀ, ਜਿਹੜੇ ਕਿ ਆਪ ਜੀ ਜਾਣਦੇ ਹੋ ਨਾਨਕਮਤਾ ਸਾਹਿਬ ਕਮੇਟੀ ਦੇ ਮੈਨੇਜਰ ਸਾਹਿਬ ਨੇ। ਇਹਨਾਂ ਨਾਲ ਗੱਲਬਾਤ ਕਰਨੇ ਆ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ, ਵਧਾਈਆਂ ਦੇਣਾ ਚਾਹੁੰਦੇ ਹੋ ਆਪ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਨਾਨਕਮਤਾ ਸਾਹਿਬ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਮਹਾਨ ਨਗਰ ਕੀਰਤਨ ਜੋ ਕਿ 11 ਵਜੇ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਤੋਂ ਪ੍ਰਾਰੰਭ ਹੋਇਆ ਸੀਗਾ, ਗੁਰੂ ਨਾਨਕ ਦੇਵ ਜੀ ਦੇ 359ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਉਹ ਠਾਠਾਂ ਮਾਰਦਾ ਹੋਇਆ ਨਗਰ ਕੀਰਤਨ ਬਾਜ਼ਾਰ ਦੇ ਵਿੱਚ ਦੀ ਹੁੰਦਾ ਹੋਇਆ ਤਪੇੜਾ ਤੋਂ ਛੇਵੀਂ ਪਾਤਸ਼ਾਹੀ ਗੇਟ ਤੇ ਪਹੁੰਚ ਚੁੱਕਾ ਹੈ ਔਰ ਬਿਜਲੀ ਕਲੋਨੀ ਤੋਂ ਵਾਪਸ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਪਹੁੰਚੇਗਾ, ਜਿਸ ਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੰਗਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ। ਅਤੇ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਈ ਹੋਈ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਰਣਜੀਤ ਸਿੰਘ ਜੀ, ਜਿਹੜੇ ਕਿ ਨਾਨਕਮਤਾ ਕਮੇਟੀ ਦੇ ਮੈਨੇਜਰ ਸਾਹਿਬ ਨੇ। ਤੁਸੀਂ ਵੇਖ ਸਕਦੇ ਹੋ ਸ਼ੋਭਾ ਯਾਤਰਾ ਬਾ ਕਮਾਲ ਆ, ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਹੋਈਆਂ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਅੱਜ ਪਹੁੰਚੀਆਂ ਹੋਈਆਂ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪ ਜੀ ਪਹੁੰਚੇ ਹੋ ਵਿਸ਼ਾਲ ਨਗਰ ਕੀਰਤਨ ਦੇ ਵਿੱਚ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਬੜਾ ਖੁਸ਼ੀਆਂ ਦਾ ਦਿਹਾੜਾ ਹੈ, ਸਾਡੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ ਤੇ ਸਵੇਰ ਦੀ ਨਗਰ ਕੀਰਤਨ ਦੀ ਸੇਵਾ ਨਿਭਾ ਰਹੇ ਹਾਂ। ਹੁਣੇ ਮੈਂ ਦਰਬਾਰ ਸਾਹਿਬ ਗਿਆ ਸੀ ਜਥੇ ਲਾਉਣ, ਉੱਥੋਂ ਵਾਪਸ ਫਿਰ ਨਗਰ ਕੀਰਤਨ ਵਿੱਚ ਹਾਜ਼ਰ ਹੋ ਰਹੇ ਹਾਂ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ।
ਨੌਜਵਾਨਾਂ ਦੇ ਵਿੱਚ ਇੱਕ ਉਤਸ਼ਾਹ ਵੱਖਰਾ ਹੀ ਵੇਖਣ ਨੂੰ ਮਿਲ ਰਿਹਾ।
ਜੀ ਜੀ ਬਿਲਕੁਲ, ਇਹ ਗੁਰੂ ਸਾਹਿਬ ਦੀ ਕਿਰਪਾ ਕਹਿ ਲਓ। ਪਿੱਛੇ ਜੇ ਜਦੋਂ ਆਪਾਂ ਸ਼ਹੀਦੀ ਦਿਹਾੜੇ ਮਨਾਏ ਨੇ ਜਾਂ ਹੁਣ ਪ੍ਰਕਾਸ਼ ਦਿਹਾੜੇ ਮਨਾ ਰਹੇ ਹਾਂ, ਨੌਜਵਾਨ ਪੀੜ੍ਹੀ ਇਸ ਪਾਸੇ ਨੂੰ ਬਹੁਤ ਉਤਸ਼ਾਹਿਤ ਹੋ ਰਹੀ ਹੈ ਔਰ ਇਹ ਬਹੁਤ ਚੰਗੇ ਸੰਕੇਤ ਨੇ ਕਿ ਗੁਰੂ ਸਾਹਿਬ ਦੀ ਕਲਾ ਵਰਤ ਰਹੀ ਹੈ। ਨੌਜਵਾਨ ਸਾਡੇ ਜਿਹੜੇ ਵੀਰ ਨੇ ਬਹੁਤ ਵੱਧ ਚੜ੍ਹ ਕੇ ਸੇਵਾਵਾਂ ਨਿਭਾ ਰਹੇ ਨੇ। ਬਾਕੀ ਆ ਜਿੰਨੇ ਮਾਰਕੀਟ ਵਾਲੇ ਮੇਰੇ ਵੀਰ ਨੇ, ਦੁਕਾਨਦਾਰ ਨੇ, ਸਾਰਿਆਂ ਨੇ ਸੰਗਤ ਦੇ ਲਈ ਲੰਗਰ ਦੇ ਸਟਾਲ ਲਾਏ ਹੋਏ ਨੇ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਦੀਆਂ ਸੇਵਾਵਾਂ ਲੇਖੇ ਵਿੱਚ ਲਾ ਲੈਣ। ਬੜਾ ਪਿਆਰ ਸੰਗਤ ਦਾ ਇੱਕ ਦੂਜੇ ਦੇ ਪ੍ਰਤੀ, ਇੱਕ ਇਹੋ ਜਿਹੀ ਭਾਵਨਾ ਹਰ ਸਿੱਖ ਦੇ ਮਨ ਵਿੱਚ ਹੋਣੀ ਚਾਹੀਦੀ ਹੈ।
ਬਾਬਾ ਜੀ, ਅੱਜ ਰੈਣ ਸਬਾਈ ਕੀਰਤਨ ਵੀ ਹੋਏਗਾ?
ਹਾਂਜੀ ਜੀ, ਹੁਣ ਨਗਰ ਕੀਰਤਨ ਦੀ ਸਮਾਪਤੀ ਤੋਂ ਬਾਅਦ ਰਾਤ ਦੇ ਦੀਵਾਨ ਸੱਜਣਗੇ। ਹਜੂਰੀ ਰਾਗੀ ਦਰਬਾਰ ਸਾਹਿਬ ਤੋਂ ਭਾਈ ਗੁਰਸੇਵਕ ਸਿੰਘ ਜੀ ਆਏ ਹੋਏ ਨੇ, ਭਾਈ ਕੁਲਬੀਰ ਸਿੰਘ ਜੀ ਮਧੂ ਛਾਂਗੇ ਵਾਲੇ, ਢਾਡੀ ਸਿੰਘ ਆਏ ਹੋਏ ਨੇ। ਉਹ ਰਾਤ ਦੇ ਦੀਵਾਨਾਂ ਵਿੱਚ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਨਗੇ, ਇਤਿਹਾਸ ਨਾਲ ਜੋੜਨਗੇ। ਤੇ ਸੰਗਤਾਂ ਨੂੰ ਬੇਨਤੀ ਹੈ ਵੀ ਜਿਵੇਂ ਹੁਣ ਤੁਸੀਂ ਆ ਸੰਗਤਾਂ ਦਾ ਹੜ੍ਹ ਠਾਠਾਂ ਮਾਰਦਾ ਹੈ, ਇਸੇ ਤਰ੍ਹਾਂ ਰਾਤ ਦੇ ਦੀਵਾਨਾਂ ਵਿੱਚ ਵੀ ਹਾਜ਼ਰੀਆਂ ਭਰਨੀਆਂ ਨੇ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ TRUTH HUNTERS ਵਾਲਿਆਂ ਦਾ, ਜੋ ਇਸ ਪੂਰੇ ਨਗਰ ਕੀਰਤਨ ਦੀ ਤੁਸੀਂ ਕਵਰੇਜ ਕਰ ਰਹੇ ਹੋ। ਜਿਹੜੀ ਸੰਗਤ ਨਹੀਂ ਆਈ ਉਹ ਘਰਾਂ ਵਿੱਚ ਬੈਠੀ ਵੇਖ ਰਹੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਹੀ ਵਿਸ਼ਾਲ ਨਗਰ ਕੀਰਤਨ ਆ। ਮੇਰੇ ਨਾਲ ਭਾਈ ਸਾਹਿਬ ਸੁਖਵਿੰਦਰ ਸਿੰਘ ਜੀ ਐਮਏ ਨੇ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਆ। ਆਓ ਇਹਨਾਂ ਨਾਲ ਗੱਲਬਾਤ ਕਰਨੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਵਾਹੋ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸ਼੍ਰੀ ਨਾਨਕਮਤਾ ਸਾਹਿਬ ਤੋਂ ਪ੍ਰਾਰੰਭ ਹੋ ਕੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰੇ ਸਾਹਿਬਾਨਾਂ ਦੀ ਯੋਗ ਅਗਵਾਈ ਦੇ ਵਿੱਚ ਪੜਾਅ ਦਰ ਪੜਾਅ ਆਰੰਭ ਹੁੰਦਾ ਹੋਇਆ ਅੱਗੇ ਮੰਜ਼ਿਲ ਵੱਲ ਵਧ ਰਿਹਾ ਹੈ, ਜਿਹਦੇ ਵਿੱਚ ਸਕੂਲ ਕਾਲਜਾਂ ਦੇ ਬੱਚੇ ਅਤੇ ਰਣਜੀਤ ਅਖਾੜਾ, ਗੱਤਕਾ ਪਾਰਟੀ, ਕਵੀਸ਼ਰ ਜਥੇ, ਢਾਡੀ ਜਥੇ ਬਹੁਤ ਜੋ ਆਪ ਗੁਰੂ ਜਸ ਸਰਵਣ ਕਰਵਾ ਰਹੇ ਹਨ ਔਰ ਸੰਗਤਾਂ ਜੋ ਹਨ ਵੱਖ-ਵੱਖ ਸੇਵਾ ਸਮਿਤੀਆਂ ਸੇਵਾਵਾਂ ਨਿਭਾ ਰਹੀਆਂ ਨੇ ਔਰ ਵੱਖ-ਵੱਖ ਜਗ੍ਹਾ ਤੇ ਸਟਾਲ ਲਗਾ ਕਰਕੇ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸੰਗਤਾਂ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ ਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿਧਾਂਤ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਔਰ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਕ ਤੇ ਜਾਤ ਪਾਤ ਦੇ ਝਗੜੇ ਜਿਹੜੇ ਖਤਮ ਕਰਕੇ ਗੁਰੂ ਪਾਤਸ਼ਾਹ ਜੀ ਨੇ ਸਾਰੀਆਂ ਜਾਤਾਂ ਨੂੰ ਇਕੱਠਿਆਂ ਕਰਕੇ ਨੀਵਿਆਂ ਤੋਂ ਉੱਚੇ ਬਣਾ ਕੇ ਖਾਲਸਾ ਪੰਥ ਸਾਜਿਆ ਔਰ ਨਾਲ ਹੀ ਸੰਪੂਰਨ ਮਨੁੱਖਤਾ ਦੇ ਨਾਲ ਪ੍ਰੇਮ ਕਰਨ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਅੱਜ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਾਂ ਹੀ ਸੱਚੇ ਸਿੱਖ ਅਖਵਾ ਸਕਦੇ ਹਾਂ ਜੇ ਅਸੀਂ ਉਹਨਾਂ ਦੇ ਪਾਏ ਹੋਏ ਸੁਨਹਿਰੀ ਅਸੂਲਾਂ ਤੇ ਚੱਲਣ ਦਾ ਯਤਨ ਕਰੀਏ, ਅੰਮ੍ਰਿਤ ਛਕੀਏ ਔਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ। ਇਹੀ ਮਹਾਨ ਨਗਰ ਕੀਰਤਨ ਦਾ ਮਹਾਨ ਜਿਹੜਾ ਮਹਾਤਮ ਹੈ ਔਰ ਸਾਡਾ ਜੋ ਜਲੌ ਹੈ, ਸ਼ਸਤਰਾਂ ਦਾ ਪ੍ਰਦਰਸ਼ਨ ਹੈ ਔਰ ਸਾਡੀ ਜੋ ਜਨਸੰਖਿਆ ਹੈ ਸਿੱਖਾਂ ਦੀ, ਜੋ ਗੁਰੂ ਪਾਤਸ਼ਾਹ ਨੇ ਸਾਨੂੰ ਸੇਵਾ ਦਾ ਕਨਸੈਪਟ, ਸਿਮਰਨ ਦਾ ਕਨਸੈਪਟ ਦੱਸਿਆ ਹੈ, ਉਹ ਅਸੀਂ ਨਗਰ ਕੀਰਤਨ ਦੇ ਵਿੱਚ ਕਰਕੇ ਦਿਖਾ ਰਹੇ ਹਾਂ। ਸੋ ਇਸ ਦੇ ਨਾਲ ਹੀ ਬਹੁਤ ਬਹੁਤ ਆਪ ਜੀ ਨੂੰ ਵਧਾਈਆਂ। ਇਸ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਬਹੁਤ ਹੀ ਧੂਮਧਾਮ ਦੇ ਨਾਲ ਪ੍ਰਕਾਸ਼ ਉਤਸਵ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਨਾਨਕਮਤਾ ਸਾਹਿਬ ਸਮੂਹ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਵੇਰੇ ਅੱਜ ਤਕਰੀਬਨ 11 ਵਜੇ ਤੋਂ ਲੈ ਕੇ ਜੋ ਨਗਰ ਕੀਰਤਨ ਵਿਸ਼ਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਜੋ ਨਗਰ ਕੀਰਤਨ ਪ੍ਰਾਰੰਭ ਹੋਇਆ ਹੈ, ਬਹੁਤ ਹੀ ਪਿਆਰ ਦੇ ਨਾਲ ਨਗਰ ਕੀਰਤਨ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ ਹੁਣ ਵਾਪਸ ਫਿਰ ਗੁਰੂ ਘਰ ਜਾਣ ਲੱਗਿਆ ਹੈ। ਔਰ ਵੇਖਿਆ ਕਿ ਇੱਥੋਂ ਦੀਆਂ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਜਿਨ੍ਹਾਂ ਨੇ ਬਹੁਤ ਸੁੰਦਰ ਜੋ ਕਿ ਚਾਹ ਪਾਣੀ ਦਾ ਲੰਗਰ, ਚਨਿਆਂ ਦਾ ਲੰਗਰ, ਕਹਿਣ ਦਾ ਭਾਵ ਖਾਣ ਪੀਣ ਦੀਆਂ ਵਸਤੂਆਂ ਬੜੀਆਂ ਪਿਆਰੀਆਂ, ਬਹੁਤ ਸੋਹਣੀਆਂ ਜੋ ਕਿ ਸੰਗਤਾਂ ਨੂੰ ਵੰਡ ਰਹੇ ਹਨ ਅਤੇ ਸੰਗਤਾਂ ਵਿੱਚ ਵੇਖਿਆ ਬਹੁਤ ਵੱਡਾ ਉਤਸ਼ਾਹ ਹੈ। ਨੌਜਵਾਨ ਵੀਰ ਬਹੁਤ ਸੋਹਣੀਆਂ ਦਸਤਾਰਾਂ ਸਜਾ ਕੇ ਝਾੜੂਆਂ ਦੇ ਨਾਲ ਰੋਡ ਤੇ ਸੇਵਾ ਕਰ ਰਹੇ ਹਨ। ਬੀਬੀਆਂ ਭੈਣਾਂ ਬਹੁਤ ਪਿਆਰ ਦੇ ਨਾਲ ਝਾੜੂ ਲੈ ਕੇ ਉਹ ਵੀ ਸੇਵਾ ਕਰ ਰਹੀਆਂ ਹਨ। ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵੀ ਸੇਵਾ ਕਰ ਰਹੇ ਹਨ ਅਤੇ ਬਹੁਤ ਉਤਸ਼ਾਹ ਹੈ। ਸਾਰੀ ਸੰਗਤ ਨੂੰ, ਸਾਰੇ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰਾਂ ਨੂੰ ਵੀ ਪਿਆਸ ਲੱਗਦੀ ਆ, ਜਥੇਦਾਰਾਂ ਨੂੰ ਵੀ ਚਾਹ ਪੀਣੀ ਹੁੰਦੀ ਆ, ਥੱਕੇ ਹੁੰਦੇ ਨੇ। ਸਾਡੇ ਨਾਲ ਨੇ ਰਣਜੀਤ ਅਖਾੜੇ ਦੇ ਜਥੇਦਾਰ ਭਾਈ ਸਾਹਿਬ ਜੀ।
ਇਨਸਾਨੀ ਬਾਣੇ ਚ ਹੈਗੇ ਆ, ਇਨਸਾਨੀ ਉਹਦੇ ਚ ਤੇ ਇਨਸਾਨ ਨੂੰ ਪਾਣੀ ਵੀ ਚਾਹੀਦਾ, ਚਾਹ ਵੀ ਚਾਹੀਦੀ, ਲੰਗਰ ਵੀ ਚਾਹੀਦਾ, ਆਰਾਮ ਵੀ ਚਾਹੀਦਾ।
ਬਿਲਕੁਲ ਜੀ। ਭਾਈ ਸਾਹਿਬ ਜੀ, ਅੱਜ ਧੰਨ ਧੰਨ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਨੇ।
ਜੀ ਭਾਈ।
ਆਪ ਜੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਆਪ ਜੀ ਕਿਵੇਂ ਵਧਾਈਆਂ ਦਓਗੇ ਸੰਗਤ ਨੂੰ?
ਵੀਰ ਜੀ, ਸੱਚ ਤੇ ਇਹ ਹੈਗਾ, ਮੇਰੇ ਕੋਲ ਵਰਡਿੰਗ ਕੋਈ ਨਹੀਂ ਹੈਗੀ, ਮੈਂ ਆਖਾਂ ਕੀ। ਉਹ ਕਲਗੀਆਂ ਵਾਲਾ, ਬਾਜਾਂ ਵਾਲਾ, ਨਾਂ ਦਾ ਘਾਟ ਹੀ ਨਹੀਂ ਵਾਹਿਗੁਰੂ ਸਾਡੇ ਦਾ। ਮੈਂ ਤੇ ਕਹਿ ਰਿਹਾ ਕਿ ਅਸੀਂ ਕਰਮਾਂ ਵਾਲੇ ਆ, ਅਸੀਂ ਸਾਧ ਸੰਗਤ ਦੇ ਦਰਸ਼ਨ ਕਰ ਰਹੇ ਆ ਤੇ ਸੰਗਤਾਂ ਵੀ ਆਣ, ਜਾਂ ਤਾਂ ਇਹਦਾ ਹਿੱਸਾ ਬਣਨ ਤੇ ਗੁਰੂ ਘਰ ਦੀ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਆਪ ਜੀ ਨੂੰ ਪਤਾ ਅਸੀਂ ਸੇਵਾ ਕਰ ਰਹੇ ਹਾਂ, ਸੇਵਾ ਕਰਦੇ ਹਾਂ, ਦਰਸ਼ਨ ਕਰਦੇ ਹਾਂ ਅੱਗੇ। ਇਹਨਾਂ ਦਿਨਾਂ ਡਿਊਟੀ ਦੀ ਬਿਲਕੁਲ ਛੁੱਟੀ ਰੱਖੀ ਹੁੰਦੀ ਹੈ, ਉਸ ਅਫਸਰ ਦੀ ਕੋਈ ਪਰਵਾਹ ਨਹੀਂ। ਅਸੀਂ ਇਸ ਅਫਸਰ ਨੂੰ ਵੇਖਣਾ ਹੁੰਦਾ ਕਿ ਸਾਡਾ ਸਭ ਤੋਂ ਵੱਡਾ ਅਫਸਰ ਆਇਆ ਹੋਵੇ। ਸਰਕਾਰੀ EMPLOYEE, ਆਪ ਜੀ ਨੂੰ ਪਤਾ ਹੈ, ਮੈਂ ਡਿਊਟੀ ਨਹੀਂ ਜਾਂਦਾ, ਨਹੀਂ ਜਾਣਾ ਤੇ ਨਹੀਂ ਜਾਣਾ। ਪਤਾ ਉਹਨਾਂ ਨੂੰ ਕਿ ਇਹਨੇ ਗੱਤਕਾ ਖੇਡਣਾ, ਗੱਤਕੇ ਦੀ ਸੇਵਾ ਕਰਨੀ ਕਰਨੀ ਹੈ। ਅੱਜ ਮੇਰੇ ਬਾਪੂ ਨੇ ਸੇਵਾ ਕਰਕੇ ਮੇਰੇ ਬੱਚੇ ਨੂੰ ਜਹਾਜ਼ ਤੇ ਚੜ੍ਹਾਤਾ, ਮੈਨੂੰ ਕਾਹਦੀ ਘਾਟ ਹੈ? ਬਾਪੂ ਦੀ ਸੇਵਾ ਕਰੀ ਜਾਣਾ, ਮੈਂ ਲਈ ਜਾਣਾ। ਕਿਸੇ ਕੋਲ ਹੱਥ ਮੰਗਣ ਦੀ, ਫੈਲਾਉਣ ਦੀ ਲੋੜ ਹੀ ਨਹੀਂ ਕਿ ਮੈਨੂੰ ਤੂੰ ਇਹ ਦੇ ਦੇ, ਇਹ ਦੇ ਦੇ, ਮੈਨੂੰ ਲੋੜ ਨਹੀਂ ਹੈਗੀ। ਮੇਰਾ ਬਾਪੂ ਫੌਜਾਂ ਦਾ ਮਾਲਕ ਆ, ਜਦ ਫੌਜਾਂ ਦਾ ਮਾਲਕ ਜਿੰਦਾਬਾਦ, ਸਾਨੂੰ ਕਾਹਦੀ ਲੋੜ ਹੈ?
ਸੇਵਾ ਕਰਨ ਆਉਂਦੇ ਹਾਂ ਤੇ ਆਹ ਸਾਧ ਸੰਗਤ ਨੂੰ ਇਹੀ ਸੰਦੇਸ਼ ਦੇਣਾ, ਸਾਡੇ ਵਾਂਗੂ ਬਣੋ, ਗੁਰੂ ਘਰ ਦੀ ਸੇਵਾ ਕਰੋ। ਜਿੱਦਾਂ ਬੀਜੋਗੇ ਉੱਦਾਂ ਵੱਢੋਗੇ। ਉਹਦੇ ਘਰ 'ਚ ਕੋਈ ਘਾਟ ਨਹੀਂ ਹੈ, ਕਮੀ ਹੈ ਲੈਣ ਵਾਲੇ ਦੀ। ਆਪ ਜੀ ਲਓ, ਅੱਜ ਜ਼ਰੂਰੀ ਥੋੜ੍ਹਾ ਅਸੀਂ ਗੱਤਕਾ ਖੇਡ ਰਹੇ ਹਾਂ ਵੀਰ ਜੀ, ਨਗਰ ਕੀਰਤਨ ਦੀ ਬਹੁਤ ਸੇਵਾ ਹੈ। ਜਲ ਦੀ ਸੇਵਾ ਕਰ ਲਓ, ਸਫਾਈ ਦੀ ਸੇਵਾ ਕਰ ਲਓ, ਬਜ਼ੁਰਗ ਘੁੰਮ ਰਹੇ ਨੇ, ਲੋੜ ਹੈ ਉਹਨਾਂ ਨੂੰ, ਉਹਨਾਂ ਦੀ ਸੇਵਾ ਕਰ ਲਓ। ਕਿੰਨੀਆਂ ਸੇਵਾ ਨੇ, ਕਰੋ ਆਪ ਦੀ ਸੇਵਾ। ਉਹਦੀ ਤੇ ਹਰ ਸੇਵਾ ਮਨਜ਼ੂਰ ਹੈ ਉਹਦੇ ਪ੍ਰਵਾਨ। ਪਿੱਛੇ ਮੁੰਡੇ ਸਫਾਈ ਦੀ ਸੇਵਾ ਕਰ ਰਹੇ, ਦੇਖਿਆ ਆਪ ਜੀ ਨੇ? ਉਹਨਾਂ ਨੇ ਕੋਈ ਮਤਲਬ ਨਹੀਂ, ਸਫਾਈ ਕਰਨੀ ਹੈ, ਸਭ ਤੋਂ ਉੱਚੀ ਸੇਵਾ ਉਹਨਾਂ ਦੀ, ਉੱਚੀ ਸੁੱਚੀ ਸੇਵਾ ਉਹਨਾਂ ਦੀ। ਤੇ ਵੀਰ ਜੀ ਅਸੀਂ ਕੁਛ ਵੀ ਨਹੀਂ ਉਹਨਾਂ ਸਾਹਮਣੇ। ਤੇ ਸਾਧ ਸੰਗਤ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ, ਗੁਰੂ ਘਰ ਤੇ ਇਹੀ ਇੱਕ ਮੌਕਾ ਹੁੰਦਾ ਆਪਣੇ ਗੁਰੂ ਨੂੰ ਰਾਜੀ ਕਰਨ ਦਾ, ਖੁਸ਼ ਕਰਨ ਦਾ। ਬਾਕੀ ਦੇ ਕੋਈ ਵੀ ਦਿਨ ਰਾਜੀ ਕਰ ਲਓ, ਖੁਸ਼ ਕਰ ਲਓ, ਮਗਰ ਇਹ ਜਿਹੜਾ ਗੁਰਪੁਰਬ ਰੱਖਿਆ ਗਿਆ ਉਹਨਾਂ ਨੂੰ ਮਨਾਉਣਾ, ਤੇ ਇਸ ਤੋਂ ਵੱਡਾ ਕੋਈ ਦਿਨ ਨਹੀਂ। ਨਾਲੇ ਜਿਸ ਧਰਮ ਦਾ ਨਗਰ ਕੀਰਤਨ ਹੈ, ਭਾਵੇਂ ਕੋਈ ਵੀ ਧਰਮ ਹੈ, ਇਹ ਸ਼ਕਤੀ ਪ੍ਰਦਰਸ਼ਨ ਹੁੰਦਾ ਵੀਰ ਜੀ, ਇੱਕ ਸ਼ਕਤੀ ਪ੍ਰਦਰਸ਼ਨ ਔਰ ਇੱਕ ਡਿਸਿਪਲਿਨ, ਕਿ ਅਸੀਂ ਕਿੰਨੇ ਡਿਸਿਪਲਿਨ ਚ ਹੈਗੇ ਹਾਂ, ਸਾਡੀ ਕੌਮ ਕਿੰਨੀ ਸ਼ਕਤੀ ਹੈ। ਨਗਰ ਕੀਰਤਨ ਦਾ ਮਤਲਬ ਹੁੰਦਾ ਸ਼ਕਤੀ ਪ੍ਰਦਰਸ਼ਨ ਤੇ ਆਪਣੇ ਧਰਮ ਦਾ ਪ੍ਰਚਾਰ ਕਰਨਾ, ਆਪਣਾ ਡਿਸਿਪਲਿਨ ਦਿਖਾਣਾ। ਅਸੀਂ ਉਹ ਲੋਕ ਵਿਖਾ ਰਹੇ ਹਾਂ। ਸਾਡੇ ਲੋਕ ਬੜਾ ਕੁਝ ਕਹਿ ਜਾਂਦੇ ਨੇ, ਕਹਿੰਦੇ ਰਹੋ, ਰਾਜੀ ਰਹੋ, ਜੋ ਆਏ ਖੁਸ਼ ਹੋ ਕੇ ਜਾਏ। ਮਗਰ ਸਾਡੀ ਇੱਕ ਗੱਲ ਹੈ, ਜੋ ਦਰ ਆਏ ਉਹਦੇ ਲਈ ਦੇਗ, ਜੋ ਚੜ੍ਹ ਕੇ ਆਏ ਉਹਦੇ ਲਈ ਤੇਗ। ਇਹ ਦੋਵੇਂ ਚੀਜ਼ਾਂ ਸਾਡੇ ਕੋਲ ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਬਘੇਲੀ ਸਿੰਘ ਵੀਰ ਜੀ, ਆਪਦੇ ਬਚਪਨ ਦੇ ਸਾਥੀ ਹੋ, ਨਾਲ ਖੇਡਦੇ ਰਹੇ ਹੋ, ਬੜੀ ਖੁਸ਼ੀ ਹੁੰਦੀ ਭਰਾਵਾਂ ਨਾਲ ਮਿਲ ਕੇ। ਧੰਨਵਾਦ ਆਪ ਜੀ ਦਾ, ਜੋ ਸਾਡੀਆਂ ਦਿਲ ਦੀਆਂ ਗੱਲਾਂ ਆਪ ਜੀ ਸੰਗਤ ਨੂੰ ਪਹੁੰਚਾਉਂਦੇ ਹੋ ਤੇ ਕੌਮ ਨੂੰ ਅੱਗੇ ਲੈ ਕੇ ਜਾ ਰਹੇ ਹੋ। ਧੰਨਵਾਦ ਵੀਰ ਜੀ।
ਧੰਨਵਾਦ ਜੀ। ਇਹ ਸਨ ਰਣਜੀਤ ਅਖਾੜੇ ਦੇ ਜਿਹੜੇ ਜਥੇਦਾਰ ਨੇ ਔਰ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ ਇਹਨੇ। ਸਾਡੇ ਗੁਰੂ ਸਾਹਿਬਾਨ ਜਿਹੜੇ ਆ ਖੰਡਾਂ ਬ੍ਰਹਮੰਡਾਂ ਦੇ ਮਾਲਕ ਨੇ, ਉਹਦੇ ਖਜ਼ਾਨੇ ਬੜੇ ਭਰਪੂਰ ਨੇ, ਬੇਅੰਤ ਅਥਾਹ, ਜਿਹਨੂੰ ਕਹਿ ਲਓ ਵੀ ਜਿਹਦੇ ਬਾਰੇ ਜਦੋਂ ਤੱਕ ਬੰਦਾ ਸੋਚ ਵੀ ਨਹੀਂ ਸਕਦਾ, ਇਹੋ ਇਹੋ ਜਿਹੇ ਹੀਰੇ ਜਵਾਹਰਾਤ ਨਗੀਨੇ, ਠੀਕ ਹੈ ਜੀ, ਇਹੋ ਇਹੋ ਜਿਹੀਆਂ ਨਿਧੀਆਂ ਗੁਰੂ ਮਹਾਰਾਜ ਦੇ ਕੋਲ ਆ, ਪਰ ਸਾਨੂੰ ਲੈਣਾ ਨਹੀਂ ਆਉਂਦਾ, ਸਾਨੂੰ ਉਹ ਪ੍ਰਾਪਤ ਕਰਨਾ ਨਹੀਂ ਆਉਂਦਾ। ਵੇਖੋ, ਪ੍ਰਾਪਤ ਉਹਨੂੰ ਹੀ, ਉਹ ਚੀਜ਼ ਉਹਨੂੰ ਹੀ ਮਿਲਦੀ ਆ ਜਿਹਨੂੰ ਮੰਗਣ ਦੀ ਜਾਚ ਹੁੰਦੀ ਆ। ਤੇ ਅੱਜ ਨਾਨਕਮਤਾ ਸਾਹਿਬ ਪਹੁੰਚੇ ਸਾਂ, ਨਗਰ ਕੀਰਤਨ ਬਹੁਤ ਵਿਸ਼ਾਲ ਨਗਰ ਕੀਰਤਨ ਆ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ, ਗੱਤਕੇ ਵਾਲੇ ਵੀਰ ਜੌਹਰ ਆਪਣੇ ਵਿਖਾ ਰਹੇ ਨੇ। ਇਹੋ ਹੀ ਤੇ ਇੱਕ ਨਿਆਰੀ ਜਿਹੜੀ ਚੀਜ਼ ਆ ਨਾ ਖਾਲਸਾ ਪੰਥ ਦੇ ਕੋਲ। ਖਾਲਸਾ ਜਿਹੜਾ ਸੰਤ ਵੀ ਆ, ਖਾਲਸਾ ਸਿਪਾਹੀ ਵੀ ਆ। ਇਹ ਜਿਹੜੀ ਤਾਂ ਹੀ ਦੁਨੀਆ ਦੀ ਕੋਈ ਵੀ ਧਰਮ, ਕੋਈ ਕਮਿਊਨਿਟੀ, ਕੋਈ ਵੀ ਜਿਹੜੀ ਮਤਲਬ ਕਿ ਦੇਸ਼ ਖਾਲਸੇ ਪੰਥ ਦਾ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਬਣਾ ਹੀ ਇੱਦਾਂ ਦਾ ਦਿੱਤਾ ਵਾ। ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ਾਂ ਹੀ ਇੰਨੀਆਂ ਦੇਤੀਆਂ ਨੇ ਵੀ ਲੋਕ ਵੇਖ ਕੇ ਹੈਰਾਨ ਹੁੰਦੇ ਨੇ, ਅਸ਼ ਅਸ਼ ਕਰ ਉੱਠਦੇ ਨੇ।
ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੇ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਸਾਹਿਬੇ ਕਮਾਲ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਮਨਾ ਰਹੇ ਹੋ। ਸੋ ਆਪ ਸੰਗਤਾਂ ਨੂੰ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਸੋ ਸਤਿਗੁਰਾਂ ਦਾ ਉਪਦੇਸ਼ ਹੈ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਾਮ ਜਪੋ, ਵੰਡ ਛਕੋ, ਗੁਰੂ ਵਾਲੇ ਬਣ ਕੇ ਲਾਹਾ ਪ੍ਰਾਪਤ ਕਰੋ ਜੀ, ਜੀਵਨ ਸਫਲਾ ਕਰੋ ਜੀ। ਆਓ ਹੁਣ ਨਗਰ ਕੀਰਤਨ ਵਿੱਚ ਵੱਧ ਚੜ੍ਹ ਕੇ ਹਾਜ਼ਰੀਆਂ ਭਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਗਿਆਨੀ ਜਰਨੈਲ ਸਿੰਘ ਜੀ, ਨਾਨਕਮਤਾ ਸਾਹਿਬ ਤੋਂ ਆਪ ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਵਹਿ ਪ੍ਰਗਟਿਓ ਪੁਰਖ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਜ ਪਾਵਨ ਆਗਮਨ ਪ੍ਰਕਾਸ਼ ਪੁਰਬ ਹਨ। ਸਾਰੀਆਂ ਸੰਗਤਾਂ ਦੂਰ ਦੁਰੇਡੇ ਤੋਂ ਗੁਰਦੁਆਰਾ ਸ਼੍ਰੀ ਨਾਨਕਮਤਾ ਸਾਹਿਬ ਵਿਖੇ ਸਵੇਰ ਤੋਂ ਹੀ ਚੱਲ ਕਰਕੇ ਆਈਆਂ ਹਨ, ਜੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਅੱਜ ਨਗਰ ਕੀਰਤਨ ਦੀਆਂ ਖੁਸ਼ੀਆਂ ਵਧਾ ਰਹੀਆਂ ਹਨ ਔਰ ਦੂਰ ਦੁਰੇਡਿਆਂ ਤੋਂ ਸੰਗਤਾਂ ਚੱਲ ਕੇ ਇੱਥੇ ਪਹੁੰਚੀਆਂ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਪੰਥ ਨੂੰ, ਸਿੱਖ ਧਰਮ ਨੂੰ ਇੱਕ ਵੱਡੀ ਦੇਣ ਦਿੱਤੀ ਹੈ, ਸਾਧ ਸੰਗਤ ਜੀ, ਆਪਾਂ ਉਹਨਾਂ ਦੀ ਦੇਣ ਕਦੀ ਵੀ ਦੇ ਨਹੀਂ ਸਕਦੇ। ਆਪਾਂ ਉਹਨਾਂ ਨੂੰ ਸਮਰਪਿਤ ਹੋਣਾ ਹੈ ਸਾਰੀ ਸੰਗਤ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਦੱਸੇ ਹੋਏ ਉਹਨਾਂ ਦੇ ਸਿਧਾਂਤ ਹਨ, ਉਹਨਾਂ ਸਿਧਾਂਤਾਂ ਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰਨੀ ਹੈ। ਬਾਣੀ ਨੂੰ, ਬਾਣੇ ਨੂੰ ਆਪਾਂ ਧਾਰਨ ਕਰਨਾ ਹੈ ਔਰ ਸਿੱਖੀ ਸਰੂਪ ਵਿੱਚ ਜਿਹੜਾ ਹੈ ਉਹ ਰਹਿਣਾ ਹੈ। ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ ਹੈ, ਸਿੱਖੀ ਸਰੂਪ ਦੇ ਨਾਲ ਜੋੜਨਾ ਹੈ, ਬਾਣੀ ਦੇ ਨਾਲ ਜੋੜਨਾ ਹੈ, ਊੜੇ ਦੇ ਨਾਲ ਜੋੜਨਾ ਹੈ, ਤਾਂ ਕਿ ਸਾਡਾ ਸਿੱਖੀ ਸਰੂਪ ਜਿਹੜਾ ਹੈ ਉਹ ਬਣਿਆ ਰਵੇ। ਸੋ ਅੱਜ ਬਹੁਤ ਹੀ ਖੁਸ਼ੀਆਂ ਵਾਲੀ ਗੱਲ ਹੈ ਕਿ ਇਸ ਨਗਰ ਕੀਰਤਨ ਵਿੱਚ ਦੂਰ ਦੁਰੇਡਿਆਂ ਤੋਂ ਸੰਗਤਾਂ ਜਿਹੜੀਆਂ ਨੇ ਚੱਲ ਕੇ ਇੱਥੇ ਪਹੁੰਚੀਆਂ ਹੋਈਆਂ ਹਨ ਔਰ ਨਗਰ ਕੀਰਤਨ ਦੀ ਸ਼ੋਭਾ ਵਧਾ ਰਹੀਆਂ ਹਨ। ਸੋ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਔਰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਦੀ ਦਾਤ ਸਤਿਗੁਰੂ ਜੀ ਬਖਸ਼ਿਸ਼ ਕਰਨ। ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਸਿਧਾਂਤ ਹੈ ਕਿ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਇਸ ਤਰ੍ਹਾਂ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜੋ ਸਿਧਾਂਤ ਹਨ, ਉਹਨਾਂ ਤੇ ਆਪਾਂ ਚੱਲਣਾ ਹੈ ਔਰ ਸਿੱਖੀ ਸਰੂਪ ਵਿੱਚ ਪਰਪੱਕ ਰਹਿਣਾ ਹੈ। ਚੜ੍ਹਦੀ ਕਲਾ ਵਿੱਚ ਆਪਾਂ ਜੋ ਵੀ ਗੁਰੂ ਦੇ ਸਮਾਗਮ ਉਹਨਾਂ ਨੂੰ ਮਨਾਉਣਾ ਹੈ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਸਾਧ ਸੰਗਤ ਜੀ, ਸੋ ਦਾਸ ਵੱਲੋਂ ਭਾਈ ਜਰਨੈਲ ਸਿੰਘ ਨਾਨਕਮਤਾ ਸਾਹਿਬ ਤੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਸਾਰੀਆਂ ਸੰਗਤਾਂ ਦੇ ਸਿਰ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਨਗਰ ਕੀਰਤਨ ਦੀ ਸ਼ੋਭਾ ਸਤਿਗੁਰੂ ਵਧਾਉਂਦੇ ਰਹਿਣ ਔਰ ਸਾਰੀਆਂ ਸੰਗਤਾਂ ਨੂੰ ਖੁਸ਼ੀਆਂ ਬਖਸ਼ਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ ਨਾਨਕਮਤਾ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਪੁਰਬ ਤੇ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੁਸੀਂ ਦੇਖਿਆ ਹੋਣਾ ਹੈ ਕਿ ਅੱਜ ਇੱਥੇ ਨਾਨਕਮਤਾ ਦੇ ਵਿੱਚ ਬਹੁਤ ਭਾਰੀ ਇਕੱਠ ਹੋਇਆ ਹੈ। ਇੱਥੋਂ ਐਂ ਲੱਗਦਾ ਕਿ ਇਹ ਸਿੱਖ ਸਮਾਜ ਜੋ ਜਗਤ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪਵਿੱਤਰ ਗੁਰਪੁਰਬ ਤੇ ਇਕੱਠੀਆਂ ਹੋਈਆਂ ਨੇ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਬਹੁਤ ਬਹੁਤ ਸਭ ਦਾ ਧੰਨਵਾਦ।
ਕਿੰਨਾ ਕੁ ਸੰਗਤਾਂ ਦਾ ਇਕੱਠ ਹੋਏਗਾ?
ਅੱਜ ਇੱਥੇ ਸੰਗਤ 20,000 ਦੇ ਆਸ-ਪਾਸ ਸੰਗਤ ਇਕੱਠੀ ਹੋਈ ਹੈ, ਬਹੁਤ ਵੱਡਾ ਇਕੱਠ ਹੋਇਆ ਹੈ।
ਕਿੰਨੀ ਕਿੰਨੀ ਦੂਰੋਂ ਲੋਕ ਆਏ ਨੇ, ਪਹੁੰਚੇ ਨੇ ਅੱਜ ਇੱਥੇ?
ਰੁਦਰਪੁਰ, ਖਡੀਮੇ, ਸਤਾਰਗੰਜ, ਕੁਲਾਰਾ, ਹਰਦਾਸਪੁਰ ਆਸ-ਪਾਸ ਦੇ ਖੇਤਰਾਂ 'ਚ ਬਹੁਤ ਜ਼ਿਆਦਾ ਸੰਗਤ ਪਹੁੰਚੀ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਤੇ ਸ਼ੁਭਕਾਮਨਾਵਾਂ। ਇਸੇ ਤਰ੍ਹਾਂ ਗੁਰੂ ਪੁਰਬਾਂ ਤੇ ਇਕੱਠੀਆਂ ਹੁੰਦੀਆਂ ਰਹਿਣ ਤੇ ਗੁਰੂ ਜਸ ਕਰਦੀਆਂ ਰਹਿਣ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪ ਜੀ?
ਨੌਜਵਾਨਾਂ ਨੂੰ ਮੈਂ ਸੰਦੇਸ਼ ਦੇਣਾ ਚਾਹਾਂਗਾ ਕਿ ਅੱਜ ਦੇ ਮਾਹੌਲ ਨੂੰ ਦੇਖਦਿਆਂ ਹੋਇਆ ਸਿੱਖੀ ਤੋਂ ਕਾਫੀ ਦੂਰ ਹੁੰਦੇ ਜਾ ਰਹੇ ਸੀ, ਫਿਰ ਵੀ ਇਹ ਗੁਰਪੁਰਬਾਂ ਤੇ ਇਕੱਠੇ ਹੋ ਕੇ ਸਿੱਖੀ ਦੇ ਨਾਲ ਜੁੜਦੇ ਨੇ। ਨਾਲੇ ਸਿੱਖ ਮਹਾਂਪਰਬਾਂ ਤੇ ਇਕੱਠੇ ਹੋ ਕੇ ਇੱਕ ਸੰਦੇਸ਼ ਵੀ ਜਾਂਦਾ ਹੈ ਕਿ ਸਾਰੇ ਇੱਕ ਝੰਡੇ ਥੱਲੇ ਆਓ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਨਾਲ ਲੱਗ ਕੇ ਤੇ ਗੁਰੂ ਜਸ ਕੀਤਾ ਜਾਵੇ।
ਕਿ ਆਪ ਜੀ ਜਾਣਦੇ ਹੋ ਵੀ ਅੱਜ ਅਸੀਂ ਨਾਨਕਮਤਾ ਸਾਹਿਬ ਪਹੁੰਚੇ ਹੋਏ ਹਾਂ। ਤੁਸੀਂ ਵੇਖ ਸਕਦੇ ਹੋ ਸਾਹਮਣੇ ਰਣਜੀਤ ਅਖਾੜਾ, ਜਿਹੜਾ ਕਿ ਸਾਡੀ ਮਾਰਸ਼ਲ ਆਰਟ ਆ ਗੱਤਕਾ, ਉਹਨੂੰ ਮਾਰਸ਼ਲ ਆਰਟ ਗੱਤਕੇ ਦੇ ਜੌਹਰ ਵਿਖਾ ਰਿਹਾ ਇੱਥੇ ਰਣਜੀਤ ਅਖਾੜਾ। ਤੇ ਇੱਥੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਵੀ ਹੁੰਮ ਹਮਾ ਕੇ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸੰਗਤਾਂ ਦਾ ਹੜ੍ਹ ਜਿਹੜਾ ਵਾ ਠਾਠਾਂ ਮਾਰ ਰਿਹਾ ਵਾ। ਇੱਥੇ ਤੁਸੀਂ ਜਿੱਧਰ ਵੀ ਨਜ਼ਰ ਮਾਰੋਗੇ, ਉਧਰ ਹੀ ਸੰਗਤਾਂ ਦਾ ਆਈਆਂ ਹੋਈਆਂ ਨੇ। ਸਾਡੇ ਨਾਲ ਨੇ ਭਾਈ ਅਮਰਜੀਤ ਸਿੰਘ ਜੀ ਬੋਪਾ ਰਾਏ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਭਾਈ ਅਮਰਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੱਜ ਬਹੁਤ ਹੀ ਵਿਸ਼ਾਲ ਨਗਰ ਕੀਰਤਨ ਨਿਕਲਿਆ ਇੱਥੇ ਨਾਨਕਮਤਾ ਸਾਹਿਬ ਦੇ ਵਿੱਚ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਆਪ ਜੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਸਾਰੀ ਦੇਸ਼ ਵਿਦੇਸ਼ ਦੀ ਸਾਰੀ ਸੰਗਤ ਨੂੰ ਮੇਰੇ ਵੱਲੋਂ, ਸਾਡੀ ਪ੍ਰਬੰਧਕ ਕਮੇਟੀ ਸ੍ਰੀ ਨਾਨਕਮਤਾ ਸਾਹਿਬ ਜੀ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਔਰ ਅਸੀਂ ਇਸ ਪਾਵਨ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਔਰ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਰਣਜੀਤ ਅਖਾੜਾ ਤੇ ਜਿਨ੍ਹਾਂ ਨੇ ਬਹੁਤ ਵਧੀਆ ਜੌਹਰ ਦਿਖਾਏ ਨੇ। ਹੋਰ ਵੀ ਜਿਹੜੀਆਂ ਸਾਡੀਆਂ ਮਤਲਬ ਟੀਮਾਂ ਆਈਆਂ ਸੀ, ਸਭ ਡਿਸਿਪਲਿਨ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਤੇ ਮੈਂ ਸਾਰਿਆਂ ਦਾ ਅਤਿ ਧੰਨਵਾਦੀ ਹਾਂ ਔਰ ਤੁਹਾਡੇ ਚੈਨਲ ਦਾ ਵੀ ਧੰਨਵਾਦੀ ਹਾਂ। ਸਾਡੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਔਰ ਸਾਡੇ ਸਕੱਤਰ ਸਾਹਿਬ ਸਰਦਾਰ ਹਰਭਜਨ ਸਿੰਘ ਜੀ, ਸਾਡੇ ਮੈਂਬਰ ਸਾਹਿਬਾਨ ਜਿਨ੍ਹਾਂ ਨੇ ਵੀ ਇਹਦੇ 'ਚ ਸਹਿਯੋਗ ਕੀਤਾ, ਉਹ ਇਲਾਕੇ ਦੀ ਸੰਗਤਾਂ ਨੇ ਬਹੁਤ ਸਹਿਯੋਗ ਕੀਤਾ। ਸਿਤਾਰਗੰਜ ਤੋਂ ਸੰਗਤਾਂ ਆਈਆਂ ਨੇ, ਕਿੱਛਾ ਤੋਂ ਆਈਆਂ ਨੇ, ਬਾਜਪੁਰ ਤੋਂ ਆਈਆਂ ਨੇ, ਜਸਪੁਰ, ਊਧਮ ਸਿੰਘ ਨਗਰ ਪੂਰੇ ਜ਼ਿਲ੍ਹੇ ਤੋਂ, ਪੂਰਨਪੁਰ ਤੋਂ, ਜ਼ਿਲ੍ਹਾ ਨੈਣੀਤਾਲ ਤੋਂ ਆਈਆਂ ਨੇ। ਮੈਂ ਸਾਰੀਆਂ ਸੰਗਤਾਂ ਦਾ ਜਿਹੜੇ ਆਈਆਂ ਨੇ, ਸਾਰਿਆਂ ਨੂੰ ਜੀਓ ਆਇਆਂ ਕਹਿੰਦਾ ਵਾਂ ਔਰ ਸਾਡੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਕਿਵੇਂ ਛੋਟੇ ਛੋਟੇ ਬੱਚੇ ਜਿਹੜੇ ਨੇ ਜੌਹਰ ਵਿਖਾ ਰਹੇ ਨੇ। ਤੁਹਾਨੂੰ ਅਸੀਂ ਵਿਖਾਉਂਦੇ ਆ ਵੀ ਬਿਲਕੁਲ ਛੋਟਾ ਜਿਹਾ ਬੱਚਾ ਜਿਹੜਾ ਵਾ ਉਹ ਜਿਵੇਂ ਕਿ ਕਹਿ ਸਕਦੇ ਵੀ ਨੰਗੇ ਪੈਰਾਂ ਦੇ ਨਾਲ, ਠੀਕ ਹੈ, ਕਿੱਲ ਗੱਡੇ ਹੋਏ ਨੇ ਫੱਟੀ ਦੇ ਵਿੱਚ, ਕਿੱਲਾਂ ਦੇ ਉੱਤੇ ਖੜੇ ਹੋ ਕੇ ਸਾਡੇ ਭੈਣ ਜੀ ਇੱਕ।
ਕਿਰਪਾਨ ਦਾ ਅਰਥ ਹੈਗਾ ਜੀ ਕਿਰਪਾ ਪਲੱਸ ਆਨ। ਕਿਰਪਾ ਦੂਜੇ ਦੀ ਰੱਖਿਆ ਵਾਸਤੇ, ਆਨ ਆਪ ਦੀ ਆਨ ਸ਼ਾਨ ਵਾਸਤੇ, ਤੇ ਉਹਨੂੰ ਕਿਰਪਾਨ ਕਹਿੰਦੇ ਆ।
ਤਲਵਾਰ ਦਾ ਮਤਲਬ ਕੀ ਹੈ?
ਤਲਵਾਰ ਵੈਸੇ ਲੋਕੀ ਆਮ ਭਾਸ਼ਾ 'ਚ ਤਲਵਾਰ ਕਹਿ ਦਿੰਦੇ ਆ, ਤਲਵਾਰ ਸਿੱਖੀ 'ਚ ਤਲਵਾਰ ਨਹੀਂ ਗੀ, ਉਹ ਕਿਰਪਾਨ ਹੈਗੀ ਆ। ਤਲਵਾਰ ਜੇ ਜਿਵੇਂ ਉਹ ਮੁਹੰਮਦਨ ਸੈਨਾ ਸੀਗੀ, ਉਦੋਂ ਦੇ ਮੁਗਲ ਸੈਨਿਕ ਸੀਗੇ, ਉਹ ਤਲਵਾਰ ਕਹਿੰਦੇ ਸੀਗੇ। ਆਪਾਂ ਕਹਿੰਦੇ ਕਿਰਪਾਨ। ਉਹ ਤਲਵਾਰ ਨਾਲ ਤਲਵਾਰ ਵੱਢਦੇ ਸੀਗੇ। ਆਪਾਂ ਕਿਰਪਾਨ, ਆਪਾਂ ਆਨ ਬਾਨ ਸ਼ਾਨ ਆਪਣੇ ਵਾਸਤੇ ਤੇ ਕਿਰਪਾ ਦੂਸਰੇ ਦੀ ਰੱਖਿਆ ਵਾਸਤੇ। ਇਸ ਲਈ ਗੁਰੂ ਸਾਹਿਬ ਨੇ ਇਹਦਾ ਨਾਮ ਕਿਰਪਾਨ ਰੱਖਿਆ।
ਆਪ ਜੀ ਦੇ ਜਿਹੜੇ ਹੱਥ ਦੇ ਵਿੱਚ ਆ, ਇਹਦਾ ਨਾਮ ਕੀ ਆ ਜੀ?
ਇਹ ਨਾਗਣੀ ਆ।
ਅੱਛਾ ਜੀ, ਇਹ ਕਿਸ ਕੰਮ ਆਉਂਦੀ ਆ?
ਇਹ ਵੀ ਯੁੱਧ ਕਲਾ ਦਿਖਾਉਣ ਦੇ ਕੰਮ ਆਉਂਦੀ ਹੈ। ਇਹ ਵੀ ਉਹੀ ਕੰਮ ਕਰਦੀ ਹੈ ਜਿਹੜੀ ਕਿ ਆਪਣੀ ਇਹ ਕਿਰਪਾਨ ਕੰਮ ਕਰਦੀ ਆ, ਇਹ ਵੀ ਉਹੀ ਕੰਮ ਕਰਦੀ ਆ। ਤੇ ਇਹਦੇ ਥੋੜੇ ਜਿਹੇ ਵਾਰ ਹੁੰਦੇ ਨੇ, ਟੇਢੇ ਮੇਢੇ ਨੇ। ਇਹ ਜਦੋਂ ਜੇ ਇਹ ਸਿੱਧੀ ਮਾਰਾਂਗੇ ਤਾਂ ਇਹ ਆਂਦਰਾਂ ਇਧਰੋਂ ਵੀ ਵੱਢੇਗੀ, ਇਧਰੋਂ ਵੀ ਵੱਢੇਗੀ, ਦੋਵੇਂ ਪਾਸੋਂ ਵੱਢ ਕੇ ਖਿੱਚ ਲਿਆਉਂਦੀ ਸੀ। ਅੱਜ ਹੁਣ ਇਹਨਾਂ ਦਾ ਥੋੜਾ ਜਿਹਾ ਰੂਪ ਬਦਲ ਦਿੱਤਾ ਹੈ। ਪਹਿਲਾਂ ਹੋਰ ਖੁੱਲੇ ਹੁੰਦੇ ਸੀ ਇਹ, ਇਹਨਾਂ ਦੇ ਕੰਡੇ ਕੰਡੇ ਵਾਲੀ ਉਹ ਹੁੰਦੀ ਸੀ, ਜਿਵੇਂ ਕਿ ਅੰਦਰ ਵੜੇਗੀ ਤੇ ਖਿੱਚ ਕੇ ਬਾਹਰ ਲਿਆਏਗੀ ਸਾਰੀਆਂ ਆਂਦਰਾਂ।
ਉਹ ਦੰਦੇ ਹੁੰਦੇ ਆ।
ਹਾਂ, ਦੰਦਿਆਂ ਟਾਈਪ ਦੀ ਹੈ ਉਹ ਹੁੰਦੀ ਹੈ।
ਰਣਜੀਤ ਅਖਾੜੇ ਵੱਲੋਂ ਸਮਾਪਤੀ ਦੀ ਅਰਦਾਸ ਕੀਤੀ ਜਾ ਰਹੀ ਆ। ਭਾਈ ਸੁਰਿੰਦਰ ਸਿੰਘ ਜੀ ਜਿਹੜੇ ਕਿ ਜਥੇਦਾਰ ਨੇ, ਫਤਿਹ ਦੇ ਗੁਜ਼ਾਰੇ ਛੱਡ ਰਹੇ ਨੇ।
ਸਤਿ ਸ੍ਰੀ ਅਕਾਲ। ਫਤਿਹ, ਫਤਿਹ, ਫਤਿਹ। ਜੀਤੋ, ਜੀਤੋ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪਿਆਰ ਸੇ ਨਾ ਲਲਕਾਰ ਸੇ, ਕੌਮ ਬਣੇ ਤਲਵਾਰ ਸੇ, ਪਿਆਰ ਸੇ ਨਾ ਲਲਕਾਰ ਸੇ, ਕੌਮ ਬਣੇ ਤਲਵਾਰ ਸੇ।
ਬੁਲਾ, ਬੁਲਾ, ਬੁਲਾ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਭਾਵੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਮੈਂ ਕਿਹਾ ਖਲੋ ਜਾ, ਲਾਈਨ ਬਣਾ ਲਓ, ਲਾਈਨ। ਅੱਜ ਮੈਂ